ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦੋਸਤੋ, ਜਿਹੜੇ ਜਿਹੜੇ ਵੀਰ ਭਰਾ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਨੇ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ FATEH dairy farm ਤੇ। ਦੋਸਤੋ, ਅੱਜ ਦੀ ਆਪਣੀ ਵੀਡੀਓ ਪਿੰਡ ਚੰਬਲ ਤੇ ਜ਼ਿਲ੍ਹਾ ਤਰਨਤਾਰਨ ਆ। ਦੋਸਤੋ, ਆਪਾਂ ਨੇ ਵੀਡੀਓ ਬਾਈ ਨੇ ਸੈਂਡ ਕੀਤੀ ਆ, ਤਾਂ ਕਿ ਵੀਡੀਓ ਦਾ ਧੁੰਦਲੀ ਨਜ਼ਰ ਆਉਂਦੀ ਆ। ਆਹ ਦੋ ਗਾਵਾਂ ਵਿਕਾਊ ਕੀਤੀਆਂ ਬਾਈ ਨੇ, ਬਹੁਤ ਚੰਗੇ ਰਿਕਾਰਡ ਦੀਆਂ ਗਾਵਾਂ ਨੇ, ਇੱਕ ਸਾਹੀਵਾਲ ਤੇ ਇੱਕ ਜਰਸੀ ਆ। ਦੋਵੇਂ ਤਿੰਨ ਤਿੰਨ ਚਾਰ ਚਾਰ ਦਿਨ ਦੀਆਂ ਸੂਈਆਂ ਨੇ। ਆਹ ਜਰਸੀ ਆ ਪੰਜਾਬ ਵਾਲੀ, ਉੱਚਾ ਲੰਮਾ ਕੱਦ ਕਾਠ, ਲੈਂਥ ਲੰਬੀ ਆ, ਥਣ ਲੇਵਾ ਬਿਲਕੁਲ ਸਾਫ਼, ਫੇਸ ਕੁਆਲਿਟੀ ਬਹੁਤ ਸੋਹਣੀ ਆ। ਸਾਹੀਵਾਲ ਆ ਤੇ ਦੋਵਾਂ ਦਾ ਬੋਲਾ, ਯਾਨੀ ਕਿ ਇਹਦਾ ਨੌ ਲੀਟਰ ਬੋਲਾ ਤਿਆਰ ਆ ਸਾਹੀਵਾਲ ਦਾ ਤੇ ਬਾਰਾਂ ਪਲੱਸ ਕਰ ਜੂਗੀ। ਮੁੱਲ ਰੱਖਿਆ ਬਾਈ ਨੇ ਪੰਤਾਲੀ ਹਜ਼ਾਰ ਤੇ ਮੌਕੇ ਤੇ ਮਾਣ ਤਾਣ ਹੋ ਜੂਗਾ। ਕੱਦ ਕਾਠ ਬਹੁਤ ਸੋਹਣਾ ਵਾ, ਸਾਹੀਵਾਲ ਕ੍ਰੋਸ ਆ ਤੇ ਥਣ ਲੇਵਾ ਦੇਖੋ, ਬਹੁਤ ਸੋਹਣਾ ਥਣ ਲੇਵਾ, ਉੱਚਾ ਲੰਮਾ ਕੱਦ ਕਾਠ। ਆਹ ਦੋ ਨੰਬਰ ਤੇ ਜਿਹੜੀ ਗਾਂ ਵਾ, ਜਰਸੀ ਆ ਪੰਜਾਬ ਵਾਲੀ, ਇਹ ਵੀ ਬੋਲੇ ਦੇ ਵਿੱਚ ਆ। ਸੋਲਾਂ ਲੀਟਰ ਬੋਲਾ ਤਿਆਰ ਆ ਜਰਸੀ ਥੱਲੇ ਤੇ ਵੀਹ ਪਲੱਸ ਕਰ ਜੂਗੀ, ਗਰੰਟੀ ਫੁੱਲ ਆ। ਇਹਦਾ ਮੁੱਲ ਰੱਖਿਆ ਬਾਈ ਨੇ ਪੈਂਹਠ ਹਜ਼ਾਰ। ਫੇਸ ਕੁਆਲਿਟੀ, ਕੱਦ ਕਾਠ ਬਹੁਤ ਸੋਹਣਾ, ਪੰਜਾਬ ਵਾਲੀ ਜਰਸੀ ਆ। ਥਣ ਬਿਲਕੁਲ ਨਿਖੜਵਾਂ ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਆ। ਦੋਸਤੋ, ਇਹਨਾਂ ਦੋਵਾਂ ਦੇ ਮਗਰ ਵੱਛੇ ਆ, ਨਾਲੋਂ ਨਾਲ ਹੀ ਆ, ਉਹ ਬੱਝੇ ਵੱਛੇ। ਇੱਕ ਵਾਰ ਫਿਰ ਵੇਖ ਲਓ, ਥਣ ਲੇਵਾ ਸਾਹੀਵਾਲ ਦਾ ਤੇ ਜਰਸੀ ਦਾ ਥਣ ਲੇਵਾ ਚੈੱਕ ਕਰ ਲਓ, ਬਹੁਤ ਸੋਹਣੇ ਆ। ਤੇ ਜਿਹੜੇ ਜਿਹੜੇ ਮੁੱਲ ਕੀਤੇ ਆ ਉਹਨਾਂ ਵਿੱਚੋਂ ਕੋਈ ਫਿਕਸ ਨਹੀਂ ਆ, ਕੋਈ ਵੀ ਭਰਾ ਫੋਨ ਲਾਵੇ ਤਾਂ ਮਾਣ ਖੁੱਲ੍ਹਾ ਕੀਤਾ ਜਾਊਗਾ। ਪਿੰਡ ਵੀਰ ਦਾ ਚੰਬਲ ਆ ਤਾਂ ਨਾਲ ਲਖਵਿੰਦਰ ਸਿੰਘ ਆ ਤੇ ਨੰਬਰ ਆਪਾਂ ਸਕਰੀਨ ਤੇ ਲਾਤਾ ਬਾਈ ਦਾ, ਛਿਹੱਤਰ ਨੌ ਇਕਾਹਠ ਵੀਹ ਤਿੰਨ ਪਝੱਤਰ ਆ। ਇੱਕ ਵਾਰ ਫਿਰ ਨੋਟ ਕਰ ਲਓ, ਛਿਹੱਤਰ ਤਿੰਨ ਇਕਾਹਠ ਵੀਹ ਤਿੰਨ ਪਝੱਤਰ। ਇੱਕ ਵਾਰ ਫਿਰ ਵੇਖ ਲਓ, ਸਾਹੀਵਾਲ ਦਾ ਕੱਦ ਕਾਠ ਤੇ ਥਣ ਲੇਵਾ ਬਹੁਤ ਸੋਹਣਾ ਵਾ। ਨੌ ਲੀਟਰ ਬਹੁਤ ਤਿਆਰ ਆ, ਬਾਰਾਂ ਪਲੱਸ ਕਰ ਜੂਗੀ ਸਾਹੀਵਾਲ। ਤੇ ਜਿਹੜੀ ਜਰਸੀ ਆ ਉਹਦੇ ਥੱਲੇ ਦੁੱਧ ਹੈਗਾ ਵਾ, ਬੋਲਾ ਹੈਗਾ ਵਾ ਸੋਲਾਂ ਲੀਟਰ ਤੇ ਇਹ ਵੀਹ ਪਲੱਸ ਜਾਊਗੀ। ਬਹੁਤ ਸੋਹਣੀਆਂ ਤਾਜ਼ੀਆਂ ਸੂਈਆਂ ਗਾਵਾਂ, ਬਿਲਕੁਲ ਨਸਲ ਜਾਤ ਦੀਆਂ ਗਾਵਾਂ ਨੇ, ਸੀਸਲਾ ਗਾਵਾਂ ਨੇ, ਸੋਹਣੇ ਕੱਦ ਕਾਠ ਆ। ਥਣ ਲੇਵੇ ਦੋਵਾਂ ਗਾਵਾਂ ਦੇ ਬਹੁਤ ਸੋਹਣੇ ਆ। ਸਾਹੀਵਾਲ ਚੈੱਕ ਕਰ ਲਓ, ਨਿਖੜਵੇਂ ਥਣ ਆ ਤੇ ਫੇਸ ਕੁਆਲਿਟੀਆਂ ਚੈੱਕ ਕਰ ਲਓ ਦੋਵੇਂ ਗਾਵਾਂ ਦੀਆਂ। ਸਾਰੇ ਵੀਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਭਰਾ ਆਪਣੇ ਜੁੜੇ ਨੇ। ਇੱਕ ਵਾਰ ਨੰਬਰ ਫੇਰ ਕਨਫਰਮ ਕਰ ਲਓ, ਛਿਹੱਤਰ ਨੌ ਇਕਾਹਠ ਤੇ ਵੀਹ ਤਿੰਨ ਪਝੱਤਰ। ਪਿੰਡ ਵੀਰ ਦਾ ਚੰਬਲ ਆ ਤੇ ਜ਼ਿਲ੍ਹਾ ਤਰਨਤਾਰਨ। ਦੋਵਾਂ ਮਗਰ ਵੱਛੇ ਨੇ।